ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE ਤੋਂ। ਇਹ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਤੇ ਯੂਨੀਕ ਜਿਹੇ ਪੀਸ ਲੈ ਕੇ ਆਏ ਹਾਂ ਜੀ, ਤੇ ਆਲ ਓਵਰ ਸੂਟ ਰਹਿਣਗੇ ਤੇ ਆਪਾਂ ਮੈਚਿੰਗ ਸੂਟ ਵੀ ਦਿਖਾਵਾਂਗੇ, ਤੇ ਵਿਦ ਦੁਪੱਟਾ ਤੇ ਵਿਦਆਊਟ ਦੁਪੱਟਾ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਹੈ ਜੀ। ਜਿਵੇਂ ਜਿਵੇਂ ਹੁਣ ਮੌਸਮ ਚੇਂਜ ਹੁੰਦਾ ਤੇ ਆਪਣੇ ਸਟੱਫ ਦੀ ਜਿਹੜੀ ਉਹ ਵੀ ਚੇਂਜ ਹੋ ਰਿਹਾ ਜੀ, ਤੇ ਪਾਰਟੀ ਵੀਅਰ ਸੂਟ ਆਪਣੇ ਕੋਲ ਰੈਡੀ ਸਟਾਕ ਆਉਣ ਲੱਗ ਗਿਆ ਜੀ। ਤੇ ਜਿਹੜੀਆਂ ਵੀ ਭੈਣਾਂ ਨੇ ਸੂਟ ਲੈਣੇ ਹੋਏ ਮੇਰੇ ਕੋਲੋਂ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਤੁਸੀਂ ਭੇਜ ਕੇ ਆਪਣੇ ਆਪਣੇ ਸੂਟ ਤੁਸੀਂ ਹੋਲਡ ਕਰਵਾ ਸਕਦੇ ਹੋ ਜੀ। ਕੋਈ ਵੀ ਸਟੱਫ ਲਈ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੈਨੂੰ ਕਾਲ ਕਰਕੇ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਚੈਨਲ ਨੂੰ ਅਜੇ ਤੱਕ ਜੇ ਕਿਸੇ ਨੇ ਨਹੀਂ ਸਬਸਕ੍ਰਾਈਬ ਕਰਿਆ ਤਾਂ ਪਲੀਜ਼ ਪਹਿਲਾਂ ਸਬਸਕ੍ਰਾਈਬ ਕਰ ਲਿਓ ਜੀ, ਤੇ ਤਾਂ ਕਿ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਕੋਲ ਆਉਂਦੀਆਂ ਰਹਿਣ। ਸਭ ਤੋਂ ਪਹਿਲਾ ਸੂਟ ਹੈਗਾ ਜੀ ਆਪਣੇ ਕੋਲ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਇਹਦਾ। ਇਹ ਮਡਾਲ ਸਿਲਕ ਦੇ ਉੱਪਰ ਸੂਟ ਰਹੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਆਲ ਓਵਰ ਸੂਟ ਰਹੂਗਾ ਜੀ, 5 ਮੀਟਰ ਸੂਟ ਹੈ ਜੀ ਆਲ ਓਵਰ। ਤੇ ਇਹ ਹੈਗਾ ਜੀ ਦੁਪੱਟਾ, ਇਹਦੇ ਨਾਲ ਮਡਾਲ ਸਿਲਕ ਦਾ ਹੀ ਦੁਪੱਟਾ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਦੁਪੱਟਾ ਹੈਗਾ ਜੀ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਯੂਨੀਕ ਜਿਹਾ ਪੀਸ ਬਣਿਆ ਹੋਇਆ ਹੈਗਾ। ਦੇਖੋ ਤੁਸੀਂ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਨੇ। ਤੇ ਇਹਦੇ ਨਾਲ ਜਿਵੇਂ ਨਾ ਸਾਡੇ ਕੋਲ ਇਹ ਲੈਸਸ ਵੀ ਡਾਈ ਹੋ ਕੇ ਆਉਂਦੀਆਂ ਨੇ, ਜਿਵੇਂ ਤੁਸੀਂ ਇਹ ਲੈਸਸ ਦੇ ਨਾਲ ਸਾਰੀ ਦੁਪੱਟੇ ਨੂੰ ਫਿਨਿਸ਼ਿੰਗ ਦੇ ਸਕਦੇ ਹੋ, ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਯੂਨੀਕ ਜਿਹੇ ਤੁਹਾਡੇ ਆਊਟਫਿਟ ਬਣ ਕੇ ਤਿਆਰ ਹੋਣ ਵਾਲੇ ਹੈਗੇ ਨੇ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੀਅਰ ਵੀਅਰ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਨੇ। ਅਗਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਵਿਦਆਊਟ ਦੁਪੱਟੇ ਤੋਂ ਹੈਗਾ ਜੀ, ਤੇ ਦੁਪੱਟੇ ਆਪਣੇ ਡਾਈ ਹੋਣ ਲਈ ਗਏ ਹੋਏ ਨੇ। ਟਾਈ ਡਾਈ ਦੁਪੱਟੇ ਰਹਿਣਗੇ ਨਾਲ, ਤੇ ਨਾਲ ਜਿਵੇਂ ਮੈਂ ਤੁਹਾਨੂੰ ਦਿਖਾਈ ਹੈ, ਇਹ ਲੈਸਸ ਦੇ ਨਾਲ ਸਾਰੀ ਦੁਪੱਟਿਆਂ ਦੀ ਫਿਨਿਸ਼ਿੰਗ ਹੋਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤੇ ਯੂਨੀਕ ਜਿਹੇ ਪੀਸ ਹੈਗੇ ਨੇ ਜੀ। ਦੇਖੋ ਤੁਸੀਂ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਸਟੱਫ ਬਹੁਤ ਹੀ ਜ਼ਿਆਦਾ ਫਾਈਨ ਹੈਗਾ ਜੀ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੀਅਰ ਸੂਟ ਸਟਿਚ ਕਰਕੇ ਪਾ ਸਕਦੇ ਹੋ। ਇਹ ਵਰਕ ਤੋਂ ਥੋੜ੍ਹੀਆਂ ਹਟ ਕੇ ਹੈਗੀਆਂ ਨੇ ਚੀਜ਼ਾਂ। ਬਹੁਤ ਹੀ ਜ਼ਿਆਦਾ ਸੋਹਣਾ ਤੇ ਟਾਈ ਡਾਈ ਦੁਪੱਟੇ ਦੇ ਨਾਲ। ਦੁਪੱਟਾ ਤੁਹਾਡੀ ਚੋਇਸ ਦਾ ਰਹੂਗਾ ਜੀ। ਜੇ ਤੁਸੀਂ ਸ਼ਿਫੋਨ ਦਾ ਲਵਾਉਣਾ ਹੈ, ਚਿਨੌਨ ਦਾ ਲਵਾਉਣਾ ਜਾਂ ਇਹ ਸਟੱਫ ਦੇ ਨਾਲ ਜਿਵੇਂ ਆਪਣੇ ਪਾਰਟੀ ਵੀਅਰ ਸੂਟ ਹੁੰਦੇ ਨੇ, ਇਹਨਾਂ ਨਾਲ ਜ਼ਿਆਦਾ ਪਿਓਰ ਦਾ ਹੀ ਦੁਪੱਟਾ ਜ਼ਿਆਦਾ ਗ੍ਰੇਸਫੁਲ ਦਿੰਦਾ ਹੈ, ਜਿਵੇਂ ਔਰਗੈਂਜਾ ਹੋ ਗਿਆ ਜਾਂ ਚਿਨੌਨ ਦਾ ਦੁਪੱਟਾ ਹੋ ਗਿਆ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣ ਕੇ ਤਿਆਰ ਹੋਣ ਵਾਲੇ ਹੈਗੇ ਨੇ ਜੀ। ਅਗਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਰਹੂਗਾ ਜੀ ਕਰੇਪ ਦੇ ਉੱਪਰ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਇਹਦੀ ਵੀ। ਇਹਦੇ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਰੱਖ ਕੇ ਤੁਸੀਂ ਇਹਨੂੰ ਸੂਟ ਨੂੰ ਸਟਿਚ ਕਰਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਫਾਈਨ ਸਟੱਫ ਹੈਗਾ ਜੀ। ਸਟੱਫ ਵੱਲੋਂ ਸਾਰੀਆਂ ਭੈਣਾਂ ਬੇਫਿਕਰ ਰਹੋ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ, ਕੋਈ ਕੰਪਲੇਨ ਨਹੀਂ ਹੈਗੀ।
ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਹੈਗੇ ਨੇ। ਜਿਹੜੀਆਂ ਵੀ ਭੈਣਾਂ ਨੇ ਲੈਣੇ ਨੇ ਸੂਟ, ਉਹ ਇੱਥੋਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਭੇਜ ਕੇ ਸੂਟ ਦਾ ਪ੍ਰਾਈਸ ਲੈ ਸਕਦੇ ਹੋ ਜੀ ਤੁਸੀਂ। ਇਹ ਦੇਖੋ ਜੀ, ਇਹ ਤਾਂ ਹੋ ਗਏ ਜੀ ਆਪਣੇ ਆਲ ਓਵਰ ਜਿਹੜੇ ਸੂਟ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ ਜੀ। ਅਗਲੇ ਆਪਾਂ ਤੁਹਾਨੂੰ ਦਿਖਾਵਾਂਗੇ, ਬਰਬਰੀ ਦੇ ਉੱਪਰ ਆਈ ਹੈ ਜੀ ਮੈਚਿੰਗ। ਇਹ ਬਰਬਰੀ ਹੈਗੀ ਹੈ ਜੀ ਆਪਣੇ ਕੋਲ, ਸ਼ਿਮਰ ਬਰਬਰੀ ਦੇ ਉੱਪਰ ਰਹੂਗੀ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਇਹਨਾਂ ਦੀ। ਇਹ ਦੇਖੋ ਜੀ, ਬਹੁਤ ਹੀ ਫਾਈਨ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਨੇ ਤੇ ਬਾਟਮ ਦੀ ਜਿਹੜਾ ਸਟੱਫ ਹੈ ਉਹ ਵੀ ਬਹੁਤ ਹੀ ਜ਼ਿਆਦਾ ਫਾਈਨ ਹੈਗਾ ਜੀ। ਪਿਓਰ ਦੇ ਉੱਪਰ ਰਹੂਗਾ ਜੀ, ਕੋਈ ਕੰਪਲੇਨ ਨਹੀਂ ਹੈਗੀ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਸੂਟ ਨੂੰ ਸਟਿਚ ਕਰਕੇ ਪਾ ਸਕਦੇ ਹੋ। ਦੇਖੋ ਜੀ, ਬਹੁਤ ਹੀ ਜ਼ਿਆਦਾ ਫਾਈਨ ਹੈਗਾ। ਨੇੜੇ ਤੋਂ ਤੁਸੀਂ ਸਟੱਫ ਨੂੰ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਫਾਈਨ ਸਟੱਫ ਹੈਗਾ। ਜਿਹੜੀਆਂ ਭੈਣਾਂ ਨੇ ਸਾਤੋਂ ਵਿਦਆਊਟ ਦੁਪੱਟਾ ਸੂਟ ਲੈਣਾ, ਉਹ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਆਪਣੇ ਅਕੋਰਡਿੰਗ ਤੁਸੀਂ ਦੁਪੱਟਾ ਡਾਈ ਕਰਾ ਸਕਦੇ ਹੋ ਜੀ। ਜੇ ਵਿਦ ਦੁਪੱਟਾ ਲੈਣਾ ਤਾਂ ਵਿਦ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਦੀ ਲੈਸਸ ਦੀ ਕੋਈ ਵੀ ਹੈਗੀ ਹੈ, ਉਹ ਵੀ ਤੁਸੀਂ ਸਾਡੇ ਕੋਲੋਂ ਦੱਸ ਕੇ ਲੈਸਸ ਦਾ ਵੀ ਫਿਨਿਸ਼ਿੰਗ ਕਰਵਾ ਸਕਦੇ ਹੋ ਜੀ। ਅਗਲਾ ਕਲਰ ਹੈਗਾ ਜੀ ਬਹੁਤ ਹੀ ਜ਼ਿਆਦਾ ਅਲੱਗ ਜਿਹਾ ਤੇ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਦੇਖੋ ਜੀ, ਕਿੱਡਾ ਸੋਹਣਾ ਕਲਰ ਹੈ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਹੈਗੇ ਨੇ ਸਾਰੇ ਸੂਟਾਂ ਦੇ, ਬਹੁਤ ਹੀ ਪਿਆਰੇ ਪੀਸ ਬਣੇ ਹੋਏ ਹੈਗੇ। ਦੇਖੋ ਜੀ, ਬਹੁਤ ਹੀ ਫਾਈਨ ਸਟੱਫ ਹੈ ਤੇ ਬਾਟਮ ਦਾ ਕੱਪੜਾ ਵੀ ਬਹੁਤ ਹੀ ਜ਼ਿਆਦਾ ਫਾਈਨ ਹੈਗਾ ਜੀ। ਇਹ ਪਲੇਨ ਮੈਚਿੰਗ ਬਾਟਮ ਦੇ ਨਾਲ ਰਹੂਗਾ। ਇਹ ਸਾਰਾ ਨਿਊ ਸਟੱਫ ਹੈਗਾ ਜੀ। ਇਹ ਸ਼ਿਮਰ ਬਰਬਰੀ ਦੇ ਉੱਪਰ ਹੈਗਾ ਜੀ। ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਸ਼ਾਈਨ ਦੇ ਨਾਲ ਪਾਰਟੀ ਵੇਅਰ ਸੂਟ ਹੈਗੇ ਨੇ ਜੀ। ਇੱਕ ਕਲਰ ਹੈਗਾ ਜੀ ਆਪਣੇ ਕੋਲ ਮਸਟਰਡ, ਯੈਲੋ ਮਸਟਰਡ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ ਸਾਰੇ ਹੀ ਸੂਟਾਂ ਦੀ। ਇਹਦੇ ਨਾਲ ਵੀ ਮੈਚਿੰਗ ਬਾਟਮ ਹੈਗੀ ਹੈ ਜੀ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਮੇਰੇ WhatsApp number ਤੇ ਭੇਜ ਕੇ ਆਪਣੇ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੁਹਾਨੂੰ ਮੇਰੇ ਸੂਟ ਕਿਵੇਂ ਦੇ ਲੱਗੇ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰ ਦਿਆ ਕਰੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Thank you.